ਹੱਕ ਇਹਨਾਂ ਦੇ, ਕਿਹੜੀ ਗਵਰਨਮੈਂਟ ਨਹੀਂ ਰਹੀ, ਪਾਣੀ ਇਹਨਾਂ ਦਾ ਛੱਡ ਦਿੰਦੇ ਹੈਗੇ। ਹੁਣ 15 20 20 ਫੁੱਟ ਦਾ ਪਾਣੀ ਸੀ, ਪਿੰਡ ਬਿਲਕੁਲ ਖਾਲੀ ਹੋਇਆ ਸੀ। ਤਾਂ ਇੱਕ ਮੈਨ ਮੇਡ ਹੈਗੀ, ਜਦੋਂ ਇਹਨਾਂ ਨੇ ਡੈਮ ਬਣਾ ਲਿਆ, ਪਿੱਛੇ ਸਾਰਾ ਇਹਨਾਂ ਦਾ ਕੰਟਰੋਲ ਇਹਨਾਂ ਨੇ ਕਰਨਾ, ਕਿਸ ਟਾਈਮ ਤੇ ਉਹਨੂੰ ਰਿਲੀਜ਼ ਕਰਨਾ, ਹੌਲੀ ਹੌਲੀ ਉਹਨੂੰ ਰਿਲੀਜ਼ ਕਰਦੇ ਰਹਿਣਾ, ਕਰਦੇ ਰਹਿਣਾ। ਹੁਣ ਉਹ ਕੀ ਕਰਦੇ ਆ ਕਿ ਇਹ ਆਪਦੇ ਗੇਟ ਖੋਲ ਦਿੰਦੇ ਆ। ਉਹ ਗੇਟ ਖੋਲ ਦਿੰਦੇ ਆ ਕਿ ਅੱਗੇ ਜਿਹੜੀਆਂ ਸਾਰੀਆਂ ਜ਼ਮੀਨਾਂ ਨੇ ਤਾਂ ਉਹ ਸਾਰੀ ਦੀ ਸਾਰੀ ਇੱਕ ਨਿੱਜੀ ਜਾਇਦਾਦ ਹੈ ਫਾਰਮਰਸ ਦੀ। 1947 ਤੋਂ ਪਹਿਲਾਂ ਜਿਹੜਾ ਸਟੇਟ ਆਫ ਕਹਿ ਲਓ ਬੀਕਾਨੇਰ ਸੀ, ਸਾਨੂੰ ਸੀਨਰੇਜ ਦਿੰਦਾ ਰਿਹਾ। ਤਾਂ ਇਸ ਕਰਕੇ ਅਸੀਂ ਸਾਡਾ ਸਟੇਟ ਕੋਈ ਇਹ ਤਾਂ ਹੈ ਨਹੀਂ ਹੈਗੀ, ਇੱਕ ਨਾਨ ਰਿਪੇਰੀਅਨ ਸਟੇਟ ਹੈਗਾ। ਉਸ ਤੋਂ ਬਾਅਦ ਇੰਦਰਾ ਗਾਂਧੀ ਕਨਾਲ ਵੀ ਇੱਥੋਂ ਨਿਕਲ ਕੇ ਜਾ ਰਹੀ ਹੈਗੀ ਔਰ ਇੰਨੇ ਦੇ ਵਿੱਚੋਂ ਤਾਂ ਅਸੀਂ ਉਹਨੂੰ ਉਹ ਸਾਡਾ ਅਸੀਂ ਕੋਈ ਲੁੱਟਣ ਬੰਨੀ ਥੋੜੀ ਪਈ ਹੈ। ਇਸ ਕਰਕੇ ਇਹ ਮੈਨ ਮੇਡ ਹੈਗਾ ਔਰ ਗਵਰਨਮੈਂਟ ਨੂੰ ਇਹਨੂੰ ਕੰਪਨਸੇਟ ਕਰਨਾ ਚਾਹੀਦਾ ਹੈਗਾ। ਰਿਪੇਰੀਅਨ ਇਹ ਹੁੰਦਾ ਕਿ ਜਿੱਥੋਂ ਦੀ ਦਰਿਆ ਲੰਘ ਰਿਹਾ ਹੈਗਾ, ਉਹਨੂੰ ਦੁੱਖ ਤੇ ਸੁੱਖ ਤੋਂ ਉਹਦੇ ਹੁੰਦੇ ਆ। ਜੇ ਉਹਨੂੰ
ਉਸੇ ਸਟੇਟ ਦੇ ਨੇ ਜਿਹੜੀ ਸਟੇਟ ਚੋਂ ਲੰਘ ਰਿਹਾ ਆ।
ਅਸਲ ਤਾਂ ਉਹ ਜਿਸ ਬੰਦੇ ਦੀ ਹੁੰਦੀ ਹੈਗੀ ਚੀਜ਼, ਸਟੇਟ ਦਾ ਤਾਂ ਹੱਕ ਹੁੰਦਾ ਹੀ ਹੁੰਦਾ ਹੈਗਾ।
ਓਕੇ ਜੀ ਜੀ।
ਜੇ ਹੁਣ ਆਪਾਂ ਇੱਥੇ ਦੇਖ ਰਹੇ ਇਹਨਾਂ ਨੂੰ ਕੋਈ ਮੱਛੀਆਂ ਨਹੀਂ ਫੜਨ ਦਿੰਦਾ, ਜੇ ਉਹ ਤੋਂ ਮਿੱਟੀ ਚੱਕਦੇ ਆ ਤਾਂ ਇਹਨਾਂ ਤੇ ਕੇਸ ਹੈ। ਉਹ ਹੱਕ ਇਹਨਾਂ ਦਾ ਹੀ ਹੁੰਦਾ ਹੈਗਾ। ਰਿਪੇਰੀਅਨ ਰਾਈਟ ਇਹ ਦਿੰਦੀ ਹੈ ਕਿ ਦੋਨੋਂ ਚੀਜ਼ਾਂ ਤੁਹਾਡੀਆਂ ਨੇ, ਫਰੂਟਸ ਵੀ ਤੁਸੀਂ, ਫਲ ਵੀ ਤੁਸੀਂ ਖਾਂਦੇ ਹੋ ਤੇ ਜੇ ਤੁਸੀਂ ਉਹਦਾ ਡਿਜ਼ਾਸਟਰ ਝੱਲਦੇ ਉਹ ਵੀ ਤੁਸੀਂ ਝੱਲਦੇ ਹੋਗੇ।
ਕਾਨੂੰਨੀ ਪੱਖ ਤੋਂ ਜਰਾ ਸਮਝਾਇਓ, ਕਿਉਂਕਿ ਜੇਕਰ ਸੂਬੇ ਦੇ ਮੁੱਖ ਮੰਤਰੀ ਨੇ ਇਹ ਕਹਿਤਾ ਕਿ ਅਸੀਂ ਮੁਰਗੀਆਂ ਦਾ ਮੁਆਵਜ਼ਾ, ਬੱਕਰੀਆਂ ਦਾ ਮੁਆਵਜ਼ਾ ਤੁਹਾਨੂੰ ਦੇਵਾਂਗੇ, ਕੱਦੂ ਦਾ ਮੁਆਵਜ਼ਾ ਤੁਹਾਨੂੰ ਦੇਵਾਂਗੇ, ਦੁਬਾਰਾ ਝੋਨਾ ਲਵਾਂਗੇ, ਲਵਾਈ ਤੁਹਾਨੂੰ ਦੇਵਾਂਗੇ, ਇੱਥੋਂ ਤੱਕ ਕਹਿਤਾ, ਪਰ ਅਸਲੀਅਤ ਗਰਾਊਂਡ ਤੇ ਆ ਕੇ ਕੁਝ ਵੀ ਉਹਨਾਂ ਕਿਸਾਨਾਂ ਨੂੰ ਨਹੀਂ ਮਿਲਿਆ, ਤਾਂ ਕੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵੀ ਕੋਰਟ ਦੇ ਵਿੱਚ ਖਿੱਚਿਆ ਜਾ ਸਕਦਾ ਕਿ ਭਾਈ ਤੁਹਾਡੇ ਬੋਲ ਕੀ ਨੇ, ਤੁਸੀਂ ਕੀਤਾ ਕੀ ਹੈ?
ਆਪਾਂ ਕਹਿੰਦੇ ਕਿ 8 MAF ਲੈ ਕੇ ਸਾਡੇ ਤੋਂ ਇਹ ਲੈ ਗਿਆ ਹੈਗਾ ਰਾਜਸਥਾਨ। ਕਿਤੇ ਹਰਿਆਣੇ ਨੇ ਕਿਹਾ ਵੀ ਉਹ ਧੱਕਾ ਹੋਇਆ ਹੈਗਾ ਵੀ ਸਾਨੂੰ ਉਹਦੇ 'ਚ ਵੀ ਸ਼ੇਅਰ ਦਿਓ। ਇਹ ਸਾਡੇ ਨਾਲ ਤਾਂ ਲੜਦਾ ਰਹਿੰਦਾ ਹੈਗਾ, ਉਹ ਮੁਫਤ ਦਾ ਹੀ ਲੈ ਗਿਆ ਹੈਗਾ ਸਾਡਾ ਪਾਣੀ ਲੈ ਗਿਆ ਹੈਗਾ। ਜੇ ਹਰਿਆਣਾ ਵਾਕਿਆ ਹੀ ਪਾਣੀਆਂ ਦੀ ਇੰਨੀ ਹਮਦਰਦੀ ਰੱਖਦਾ ਹੈਗਾ ਤਾਂ ਰਾਜਸਥਾਨ ਵਾਲੋਂ ਕਿਉਂ ਨਹੀਂ ਉਂਗਲ ਕਰਦੇ ਕਰਕੇ ਕਹਿੰਦਾ ਵੀ ਤੁਸੀਂ ਪਾਣੀ ਕਿਉਂ? ਠੀਕ ਹੈ, ਪੰਜਾਬ ਹਰਿਆਣਾ ਅਸੀਂ ਅੱਡ ਹੋਏ ਹੈਗੇ, ਤੁਸੀਂ ਤੀਸਰੇ ਬੰਦੇ ਕੌਣ ਹੋਗੇ, ਸਟੇਟ ਕੌਣ ਹੋਗੇ?
ਇਸ ਵੇਲੇ ਹਰੀਕੇ ਦੇ ਵਿੱਚ ਖੜੇ ਆ। ਅੱਜ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਗਏ, ਲੋਕਾਂ ਦੀਆਂ ਸਮੱਸਿਆਵਾਂ, ਪ੍ਰੋਬਲਮਸ ਕੀ ਨੇ, ਉਹਨਾਂ ਦੇ ਉੱਪਰ ਗੱਲਬਾਤ ਕੀਤੀ। ਪਰ ਵੱਡੀ ਗੱਲ ਇਹ ਆ ਕਿ ਬਹੁਤੇ ਲੋਕਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਇਹ ਹੜ੍ਹ ਰੋਕੇ ਜਾ ਸਕਦੇ ਸੀ, ਜੇਕਰ ਸਰਕਾਰ ਚਾਹੁੰਦੀ ਤਾਂ ਇਹ ਹੜ੍ਹ ਨਹੀਂ ਆਉਣੇ ਸੀ, ਅਸੀਂ ਰੋਕੇ ਜਾ ਸਕਦੇ ਸੀ, ਸਾਡੀ ਬਰਬਾਦੀ ਜਿਹੜੀ ਹੋਈ ਆ, ਤਬਾਹੀ ਜਿਹੜੀ ਹੋਈ ਆ, ਉਹ ਰੋਕੀ ਜਾ ਸਕਦੀ ਸੀ। ਤੇ ਦੂਸਰੀ ਗੱਲ ਕਿ ਪਿਛਲੀ ਵਾਰ ਦਾ ਮੁਆਵਜ਼ਾ ਸਾਨੂੰ ਹਾਲੇ ਤੱਕ ਨਹੀਂ ਮਿਲਿਆ। ਅਸਲ ਦੇ ਵਿੱਚ ਟੈਕਨੀਕਲ ਪੱਖ ਕੀ ਆ? ਕਿਉਂਕਿ ਠੀਕ ਹੈ, ਜੋ ਗੱਲਾਂ ਹੁੰਦੀਆਂ ਨੇ, ਜੋ ਬਿਆਨ ਹੁੰਦੇ ਨੇ, ਉਹ ਵੱਖਰੀ ਗੱਲ ਹੁੰਦੀ ਹੈ, ਪਰ ਟੈਕਨੀਕਲ ਪੱਖ ਜਾਣਨ ਦੀ ਜ਼ਰੂਰਤ ਬਹੁਤ ਹੁੰਦੀ ਹੈ ਕਿ ਅਸਲ ਦੇ ਵਿੱਚ ਇਹ ਮੈਨ ਮੇਡ ਫਲੱਡ ਨੇ, ਕਿ ਅਸਲ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਰੋਕਿਆ ਜਾ ਸਕਦਾ ਸੀ, ਤੇ ਜੇਕਰ ਰੋਕਿਆ ਜਾ ਸਕਦਾ ਸੀ ਤਾਂ ਫਿਰ ਉਹ ਕੌਣ ਹੈ ਜੋ ਪੰਜਾਬ ਨੂੰ ਬਰਬਾਦੀ ਵੱਲ, ਤਬਾਹੀ ਵੱਲ ਲਿਜਾ ਰਿਹਾ? ਇਸ ਦੇ ਬਾਬਤ ਗੱਲਬਾਤ ਕਰਾਂਗੇ। ਐਡਵੋਕੇਟ ਗੁਰਵਿੰਦਰ ਸਿੰਘ ਸਿੱਧੂ ਮੇਰੇ ਨਾਲ ਹੋਣਗੇ। ਸਭ ਤੋਂ ਪਹਿਲਾਂ ਸਿੱਧੂ ਸਾਹਿਬ ਦਾ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਸਿੱਧੂ ਸਾਹਿਬ, ਸਵਾਗਤ RMB television.
ਬਹੁਤ ਮਿਹਰਬਾਨੀ, ਸਤਿ ਸ਼੍ਰੀ ਅਕਾਲ ਜੀ, thank you very much.
Sidhu ਸਾਹਿਬ, ਜਿਵੇਂ ਅੱਜ ਤੁਸੀਂ ਵੀ ਸਾਡੇ ਨਾਲ ਸੀ, ਆਪਾਂ ਹਰੀਕੇ ਦੇ ਵਿੱਚ ਗਏ, ਸਭ ਤੋਂ ਪਹਿਲਾਂ ਤਾਂ ਸਵਾਲ ਇਹੀ ਹੈ, ਜਿਸ ਤਰ੍ਹਾਂ ਦੇ ਨਾਲ ਲੋਕਾਂ ਤੋਂ ਸਵਾਲ ਅਸੀਂ ਪੁੱਛੇ ਤਾਂ ਉਹ ਕਹਿੰਦੇ ਨੇ ਕਿ ਹਾਂ, ਜੇ ਸਰਕਾਰ ਚਾਹੁੰਦੀ ਤਾਂ ਇਸ ਨੂੰ ਰੋਕਿਆ ਜਾ ਸਕਦਾ ਸੀ।
ਇਸ ਪੱਖ ਨੂੰ ਕਿਵੇਂ ਦੇਖਦੇ ਹੋ? ਜਿਵੇਂ ਉਹ ਕਹਿੰਦੇ ਨੇ ਕਿ ਰੋਕਿਆ ਜਾ ਸਕਦਾ ਸੀ, ਭਾਵ ਉਹ ਇਹ ਮੰਨਦੇ ਨੇ ਕਿ ਮੈਨ ਮੇਡ ਫਲੱਡ ਨੇ, ਇਹ ਜੋ ਕੁਦਰਤੀ ਆਉਂਦੇ ਸੀ ਉਹ ਨਹੀਂ, ਇਹ ਮੈਨ ਮੇਡ ਨੇ। ਇਸ ਪੱਖ ਨੂੰ ਕਿਵੇਂ ਦੇਖਦੇ ਹੋ ਜੋ ਲੋਕ ਸਵਾਲ ਚੁੱਕ ਰਹੇ ਨੇ ਕਿ ਜੇਕਰ ਸਰਕਾਰ ਚਾਹੁੰਦੀ ਤਾਂ ਇਹਨੂੰ ਰੋਕਿਆ ਜਾ ਸਕਦਾ ਸੀ?
ਹਾਂ, ਬਿਲਕੁਲ ਜੀ, ਬਿਲਕੁਲ ਸਹੀ ਹੈਗਾ ਕਿ ਹੈ ਤਾਂ ਇਹ ਮੈਨ ਮੇਡ ਹੀ, ਕਿਉਂਕਿ ਜਿਹੜਾ ਨੈਚੁਰਲ ਫਲੋ, ਜਿਹੜਾ ਨੈਚੁਰਲ ਡਿਜ਼ਾਸਟਰ ਤਾਂ ਉਹ ਹੁੰਦਾ ਹੈਗਾ ਜਿਸ ਵਕਤ ਕਿ ਨੇਚਰ ਦੀ ਕੋਈ ਫਿਊਰੀ ਆਵੇ, ਕੋਈ ਨੇਚਰ ਨੁਕਸਾਨ ਕਰੇ। ਹੁਣ ਨੇਚਰ ਉੱਪਰ ਨੁਕਸਾਨ ਕਰ ਰਿਹਾ ਹੈਗਾ ਤਾਂ BBMB ਦੇ ਕੋਲ ਦਾ ਇੱਕ ਕੰਟਰੋਲ ਸੈਂਟਰ ਕੋਲੇ ਆ ਜਾਂਦਾ ਹੈਗਾ, ਰਣਜੀਤ ਸਾਗਰ ਡੈਮ ਦੇ ਵਿੱਚ ਪਾਣੀ ਆ ਜਾਂਦਾ ਹੈਗਾ, ਉਹ ਇੱਕ ਨੈਚੁਰਲ ਡਿਜ਼ਾਸਟਰ ਹੈਗਾ, ਨੈਚੁਰਲ ਫਲੋ ਆ ਰਿਹਾ ਹੈਗਾ। ਪਰ ਉਸ ਤੋਂ ਬਾਅਦ ਸਾਡੀ ਜਿਹੜੀ ਗਵਰਨਮੈਂਟ ਦੀ ਵੀ ਜਿਹੜੀ ਗਲਤੀ ਹੈ, ਜਿਹਨੂੰ ਅਸੀਂ ਮੈਨ ਮੇਡ ਕਹਿੰਦੇ, ਹੈ ਤਾਂ ਉਹ ਵੀ ਇਨਸਾਨਾਂ ਦੇ ਬਣਾਇਆ ਹੋਇਆ ਹੈਗਾ, ਕਿ ਉਹ ਇਹ ਸੀ ਕਿ ਜਦੋਂ 1947 ਤੋਂ ਬਾਅਦ ਦੇ ਵਿੱਚ ਕੀ ਸੀ ਆ ਕਿ ਜਿਹੜੀ ਇੱਥੇ ਗੰਗ ਕਨਾਲ ਹੁੰਦੀ ਸੀਗੀ, ਉਹ ਪਹਿਲਾਂ ਹੁਸੈਨੀਵਾਲ ਤੋਂ ਨਿਕਲਦੀ ਸੀਗੀ ਔਰ 1948 ਦੇ ਵਿੱਚ ਫਿਰ ਇਹਨਾਂ ਨੇ ਪ੍ਰਪੋਜ਼ ਕੀਤਾ ਕਿ ਇਸ ਤੋਂ ਬਾਅਦ ਆਪਾਂ ਕੀ ਕਰਾਂਗੇ। ਤਾਂ ਉਹਨਾਂ ਨੇ ਕੀ ਕੀਤਾ ਕਿ ਜਿਹੜਾ ਇੱਥੇ ਹਰੀਕੇ ਪੱਤਨ ਸੀ, ਪਹਿਲਾਂ ਹਰੀਕੇ ਪੱਤਨ ਤੋਂ ਬਾਅਦ ਉਹਨਾਂ ਨੇ ਬਿਲਕੁਲ ਇੱਥੇ ਲਿਆ ਕੇ ਜਿੱਥੇ ਹੁਣ ਮਤਲਬ ਕਿ ਇੱਥੇ ਬਰਾਜ ਬਣਿਆ ਹੋਇਆ ਹੈਗਾ, ਇੱਥੇ ਲਗਭਗ ਕੋਈ 4000 ਏਕੜ ਦੇ ਪਲੱਸ ਕੋਈ ਜ਼ਮੀਨ ਐਕਵਾਇਰ ਕੀਤੀ। ਇੱਥੇ ਆਪਦੇ ਗੇਟਵੇ ਜਿਹੜੇ ਗੇਟ ਲਾਏ ਸੀ, ਗੇਟ ਦੇ ਅੱਗੇ ਕੋਈ 2-300 ਏਕੜ ਹੋਰ ਸੀਗੀ, ਜਾਂ ਜਿਹੜਾ ਪਾਣੀ ਦੀ ਸੀਪੇਜ ਹੁੰਦੀ ਹੈਗੀ ਉਹ ਇੱਥੇ ਆ ਕੇ ਰੁਕੇ। ਉਸ ਤੋਂ ਬਾਅਦ ਕੀ ਸੀ ਕਿ ਜਿਹੜੇ ਦੇਖਿਆ ਜਾਏ ਤਾਂ ਜਿਹੜਾ ਨੈਚੁਰਲ ਫਲੋ ਹੁੰਦਾ ਹੈਗਾ ਕਿਸੇ ਵੀ ਦਰਿਆ ਦਾ, ਉਹ ਸਾਲਾਂ ਬੱਧੀ ਕੁਝ ਸਾਲਾਂ ਬਾਅਦ ਆਪਦਾ ਫਲੋ ਬਦਲਦਾ ਰਹਿੰਦਾ, ਤੁਹਾਡੀ ਜ਼ਮੀਨ ਨੂੰ ਖਿੱਚ ਕੇ ਲੈ ਜਾਂਦਾ ਹੈਗਾ। ਤਾਂ ਉਹ ਉਸ ਤੋਂ ਬਾਅਦ ਕੀ ਹੋਇਆ ਗਾ ਕਿ ਲਗਭਗ 1980 ਦੇ ਨੇੜੇ ਤੇੜੇ ਜਾ ਕੇ ਜਾਂ ਉਸ ਤੋਂ ਬਾਅਦ ਦੀਆਂ ਗੱਲਾਂ, ਜਿਸ ਵਕਤ ਜ਼ਿਆਦਾ ਰੌਲਾ ਪਿਆ ਤਾਂ ਲੋਕਾਂ ਨੇ ਕਿਹਾ ਸਾਡਾ ਕੋਈ ਇਹਦਾ ਹੱਲ ਕਰੋ ਵੀ ਇਹ ਤਾਂ ਜੀ 25-25 ਕਿਲੋਮੀਟਰ ਤੱਕ ਦੋਨੇ ਪਾਸੇ ਪਾਣੀ ਫੈਲ ਜਾਂਦਾ, ਸਾਡਾ ਬਰਬਾਦੀ ਹੁੰਦੀ ਹੈ। ਤਾਂ ਉਸ ਵੇਲੇ ਗਵਰਨਮੈਂਟ ਨੇ ਦੋਨੇ ਪਾਸੇ ਦੀ ਥਾਂ ਤੇ ਜੋ ਹਰੀਕੇ ਹੈਗਾ, ਜੋ ਮੈਨੂੰ ਪਹਿਲਾਂ ਇਸ ਤਰ੍ਹਾਂ ਸੀ ਵੀ ਸ਼ਾਇਦ ਦੋਨੇ ਪਾਸੇ, ਤਾਂ ਜਿਹੜਾ ਇਹ ਪਾਸਾ ਹੈਗਾ, ਇੱਧਰਲਾ ਪਾਸਾ ਹੈਗਾ, ਉਧਰਲੇ ਪਾਸੇ ਉਹਨਾਂ ਨੇ ਜ਼ਮੀਨ ਦੀ ਐਕੁਜੀਸ਼ਨ ਕੀਤੀ, ਜ਼ਮੀਨ ਅਕਵਾਇਰ ਕੀਤੀ, ਜਿਹਨੂੰ ਉਹ ਧੁੱਸੀ ਦਾ ਬੰਦ ਕਹਿੰਦੇ ਹੈਗੇ, ਫਿਰੋਜ਼ਪੁਰ ਵਾਲੀ ਸਾਈਡ ਉਹਨੂੰ ਐਮਬੈਂਕਮੈਂਟਸ ਕਹਿੰਦੇ ਹੈਗੇ।
ਫਿਰੋਜ਼ਪੁਰ ਦੀ ਸਾਈਡ,
ਤੇ ਜਿਹੜੀ ਸੀਗੀ ਕਹਿ ਲਓ ਵੀ ਅੰਮ੍ਰਿਤਸਰ ਵਾਲੀ ਸਾਈਡ ਸੀ, ਤਰਨਤਾਰਨ ਸਾਹਿਬ ਵਾਲੀ ਸਾਈਡ ਸੀਗੀ, ਉੱਥੇ ਉਹਨਾਂ ਨੇ ਵੈਸੇ ਹੀ ਇੱਕ ਬਣਾਤਾ ਜਿੰਨਾ ਕਿ ਫਾਰਮਰਸ ਨੂੰ ਅਜੇ ਤੱਕ ਕੰਪਨਸੇਸ਼ਨ ਨਹੀਂ ਦਿੱਤਾ। ਹੁਣ ਇਹਦੇ ਨਾਲ ਮੈਨ ਮੇਡ ਕੀ ਹੁੰਦੀ ਹੈ ਕਿ ਜਿਸ ਵਕਤ ਪਾਣੀ ਆਉਂਦਾ ਹੈਗਾ, ਉਹ ਪਾਣੀ ਦਾ ਜਦੋਂ ਇਹਨਾਂ ਨੇ ਡੈਮ ਬਣਾ ਲਿਆ ਪਿੱਛੇ ਸਾਰਾ ਇਹਨਾਂ ਦਾ ਕੰਟਰੋਲ ਇਹਨਾਂ ਨੇ ਕਰਨਾ, ਕਿਸ ਟਾਈਮ ਤੇ ਉਹਨੂੰ ਰਿਲੀਜ਼ ਕਰਨਾ, ਹੌਲੀ ਹੌਲੀ ਉਹਨੂੰ ਰਿਲੀਜ਼ ਕਰਦੇ ਰਹਿਣਾ, ਕਰਦੇ ਰਹਿਣਾ। ਹੁਣ ਉਹ ਕੀ ਕਰਦੇ ਆ ਕਿ ਇਹ ਆਪਦੇ ਗੇਟ ਖੋਲ੍ਹ ਦਿੰਦੇ ਆ। ਉਹ ਗੇਟ ਖੋਲ੍ਹ ਦਿੰਦੇ ਆ ਕਿ ਅੱਗੇ ਜਿਹੜੀਆਂ ਸਾਰੀਆਂ ਜ਼ਮੀਨਾਂ ਨੇ, ਜਿਹੜਾ ਇਹ ਤੁਸੀਂ ਦੋਨੇ ਪਾਸੇ ਜਾ ਰਹੀ ਹੈਗੀ, ਦੋਨੇ ਇੰਬੈਂਕਮੈਂਟਸ ਦੇ ਵਿੱਚ ਜਿਹੜੀ ਜ਼ਮੀਨ ਹੈਗੀ, ਤਾਂ ਉਹ ਸਾਰੀ ਦੀ ਸਾਰੀ ਇੱਕ ਨਿੱਜੀ ਜਾਇਦਾਦ ਹੈ ਫਾਰਮਰਸ ਦੀ ਹੈਗੀ। ਔਰ ਜਿਸ ਵਕਤ ਉੱਥੋਂ ਉਹਨਾਂ ਦੀ ਵਿਚਾਰਾਂ ਦਾ ਇਹ ਮੈਂ ਦੇਖ ਕੇ, ਕਿਉਂਕਿ ਇਹ ਆਏ ਸੀ ਸਾਡੇ ਕੋਲ ਕੱਲ੍ਹ, ਜਿਹੜੀ ਇੱਥੋਂ ਦੇ ਫਾਰਮਰ ਸੀ, ਇਹ ਇੱਥੋਂ ਦੇ ਸੁਲਤਾਨਪੁਰ ਲੋਧੀ ਦੇ, ਫਿਰੋਜ਼ਪੁਰ ਦੇ ਔਰ ਹਰੀਕੇ ਦੇ, ਇਹ ਆ ਕੇ ਸਾਨੂੰ ਇਹਨਾਂ ਨੇ ਆਪਦਾ ਜਿਹੜਾ ਲੱਠਾ ਹੁੰਦਾ ਹੈਗਾ ਆਪਣਾ ਸਾਰਾ ਹੈਗਾ ਜ਼ਮੀਨ ਦਾ, ਹਾਂ ਜੀ, ਨਾਲ ਉਹ ਦਿਖਾਇਆ ਜ਼ਮੀਨ।
ਦੱਸਿਆ ਤੁਹਾਨੂੰ ਕੀ ਹੈ ਸਰ?
ਅਸੀਂ ਉਹਨਾਂ ਨੂੰ ਕਿਹਾ ਵੀ ਇਹ ਤਾਂ ਦਰਿਆਵਾਂ 'ਚ ਤੁਸੀਂ ਇਨਕਰੋਚਮੈਂਟ ਸ਼ਾਇਦ ਕਰ ਰਹੇ ਹੋ।
ਹਾਂ।
ਉਹਨਾਂ ਨੇ ਸਾਨੂੰ ਆਵਦੀਆਂ ਫਰਦਾਂ ਦਿਖਾਈਆਂ, ਉਹਦਾ ਬੰਦੋਬਸਤ ਦਾ ਸਾਰਾ ਦਿਖਾਇਆ ਕਿ ਇਹ ਦੇਖੋ ਸਾਰਾ ਕੁਝ ਸਾਡਾ ਹੈਗਾ, ਇਹਦੇ ਲਈ ਸਾਨੂੰ ਕੁਝ ਨਾ ਕੁਝ ਕਰਨਾ ਚਾਹੀਦਾ ਕਾਨੂੰਨੀ ਚਾਰਜ ਹੋਈ। ਤਾਂ ਫਿਰ ਮੈਂ ਇਹੀ ਚੀਜ਼ ਸੋਚੀ, ਮੈਂ ਕਿਹਾ ਅਸੀਂ ਸਾਨੂੰ ਉੱਥੇ ਕਿ ਸਾਡੇ ਇੱਕ ਵਾਰੀ ਤੁਸੀਂ ਇੱਥੇ ਆ ਜਾਓ, ਸਾਨੂੰ ਦੇਖੋ।
ਹੂੰ
ਪਰ ਮੈਂ ਜਦੋਂ ਗਰਾਊਂਡ ਜ਼ੀਰੋ 'ਤੇ ਆ ਕੇ ਦੇਖਿਆ, ਮੈਂ ਮਤਲਬ ਕਿ ਮੈਨੂੰ ਹੈਰਾਨੀ ਹੋ ਰਹੀ ਵੀ ਇੰਨੇ ਸਾਲ ਇਹ ਵਿਚਾਰੇ ਚੁੱਪ ਕਿਵੇਂ ਬੈਠੇ ਰਹੇ। ਹੱਕ ਇਹਨਾਂ ਦੇ, ਕਿਹੜੀ ਗਵਰਨਮੈਂਟ ਨਹੀਂ ਰਹੀ, ਪਾਣੀ ਇਹਨਾਂ ਦਾ ਛੱਡ ਦਿੰਦੇ ਹੈਗੇ।
ਹੂੰ ਹੂੰ
ਹੁਣ ਤੁਸੀਂ ਮੈਂ ਜਦੋਂ ਦੇਖਿਆ ਗਾ 15-15 ਫੁੱਟ ਪਾਣੀ ਸੀਗਾ ਜਦੋਂ ਆਪਾਂ ਗਏ ਹੈਗੇ ਪਿੰਡਾਂ ਦੇ ਵਿੱਚ, ਹਾਂ ਬਿਲਕੁਲ ਗਏ ਹੈਗੇ, ਬਸਤੀ ਕਿਸ਼ਨ ਸਿੰਘ ਗਏ ਹੈਗੇ, ਇੱਕ ਘੰਟਾ ਆਪਾਂ ਨੂੰ ਲੱਗਿਆ ਜਾਣ ਲਈ, ਇੱਕ ਘੰਟਾ ਉੱਥੋਂ ਆਉਣ ਲਈ, ਔਰ 15-20-20 ਫੁੱਟ ਦਾ ਪਾਣੀ ਸੀ, ਪਿੰਡ ਬਿਲਕੁਲ ਖਾਲੀ ਹੋਇਆ ਸੀ।
ਹੂੰ ਹੂੰ ਫੱਤੇ ਵਾਲੇ ਤੋਂ ਅੱਗੇ। ਹਾਂ ਬਿਲਕੁਲ ਬਿਲਕੁਲ।
ਤਾਂ ਇੱਕ ਮੈਨ ਮੇਡ ਹੈਗੀ। ਹੁਣ ਜੇ ਗਵਰਨਮੈਂਟ ਕਹੇ ਕਿ ਜੀ ਸਾਡੇ ਕੋਲ ਤਾਂ ਪੈਸੇ ਹੈ ਨਹੀਂ ਆ, ਤਾਂ ਗਵਰਨਮੈਂਟ ਨੂੰ ਮੈਂ ਯਾਦ ਕਰਾਉਣੀ ਚਾਹੁੰਦਾ ਕਿ ਪੰਜਾਬ ਐਡਾ ਕੋਈ ਲੁੱਟਣ ਵੱਲੋਂ ਨਹੀਂ ਪਿਆ ਸੀ ਆ।
ਹੂੰ ਹੂੰ ਹੂੰ
ਜੇ ਅੱਜ ਤੁਹਾਡਾ ਕਨਸਟੀਟਿਊਸ਼ਨ ਤੇ ਤੁਸੀਂ ਚੁੱਪ ਹੋ ਜਾਂਦਾ ਵੀ ਇਹ ਰਿਪੇਰੀਅਨ ਰਾਈਟ ਨਹੀਂਗਾ, ਤਾਂ ਇਹਨਾਂ ਨੂੰ ਪੁੱਛੋ ਕਿ 1920 ਜਾਂ ਸਤੰਬਰ ਦੇ ਵਿੱਚ ਜਦੋਂ ਮਹਾਰਾਜਾ ਬੀਕਾਨੇਰ ਨੇ ਸਟੇਟ ਆਫ ਗੰਗਾ ਆਪਣਾ ਕੀ ਬੀਕਾਨੇਰ ਸਟੇਟ ਆਫ ਬਹਾਵਲਪੁਰ ਤੇ ਬ੍ਰਿਟਿਸ਼ ਦਾ ਇੱਕ ਇੱਥੇ ਸੰਧੀ ਹੋਈ ਸੀ, ਟ੍ਰੀਟੀ ਹੋਈ ਸੀਗੀ, ਕਿਉਂਕਿ ਫਸਟ ਵਰਲਡ ਵਾਰ ਤੋਂ ਬਾਅਦ ਉਹਨਾਂ ਨੇ ਕੰਪਨਸੇਸ਼ਨ ਨੂੰ ਕਹਿੰਦੇ ਇਹਦੇ ਵਿੱਚ ਕੁਝ ਇਨਾਮ ਦੇ ਰਹੇ ਸੀ, ਬ੍ਰਿਟਿਸ਼ ਦੇ ਰਹੇ ਸੀ।
ਹੂੰ ਹੂੰ ਹੂੰ
ਤਾਂ ਉਸ ਵੇਲੇ ਇੱਥੋਂ ਉਹਨਾਂ ਨੇ ਕਿਹਾ ਵੀ ਅਸੀਂ ਗੰਗ ਨਾਲ ਲੈ ਕੇ ਜਾਣੀ ਹੈ ਤੇ ਉੱਥੇ ਉਹਦੀ ਸੈਟਲਮੈਂਟਸ ਕਰਨੀ ਹੈਗੀ, ਸਾਰੀ ਚੱਕਬੰਦੀ ਕਰਨੀ ਹੈ।
ਹੂੰ
ਉਸ ਵਕਤ ਉਹਨਾਂ ਨੂੰ ਜਿਹੜਾ ਮਹਾਰਾਜਾ ਗੰਗਾ ਸਿੰਘ ਸੀ ਉਹਨੂੰ ਕਿਹਾ ਗਿਆ ਕਿ ਤੁਸੀਂ ਪੈਸਾ, ਸੀਨਰੇਜ ਕਹਿੰਦੇ ਹੈਗੇ ਜਿਹੜਾ ਹੁੰਦਾ, you have to pay the seigniorage, ਤੁਸੀਂ ਪੈਸਾ ਦਿਓਗੇ। ਉਹ ਕਹਿੰਦਾ ਜੀ ਮੈਂ ਕਿਵੇਂ ਦੇਵਾਂਗਾ, ਮੇਰਾ ਕੋਈ ਹੱਕ ਤਾਂ ਬਣਦਾ ਨਹੀਂ।
ਹੂੰ
ਉਹ ਕਹਿੰਦੇ ਨਹੀਂ, you are a non riparian state. Riparian ਇਹ ਹੁੰਦਾ ਕਿ ਜਿੱਥੋਂ ਦੀ ਦਰਿਆ ਲੰਘ ਰਿਹਾ ਹੈਗਾ ਉਹਨੂੰ ਦੁੱਖ ਤੇ ਸੁੱਖ ਦੋ ਉਹਦੇ ਹੁੰਦੇ ਆ।
ਹਾਂ ਜੀ, ਉਸੇ ਸਟੇਟ ਦੇ ਨੇ ਜਿਹੜੀ ਸਟੇਟ ਚੋਂ ਲੰਘ ਰਿਹਾ ਆ।
ਜੇ ਉਹਨੂੰ ਅਸਲ ਤਾਂ ਉਹ ਜਿਸ ਬੰਦੇ ਦੀ ਹੁੰਦੀ ਹੈਗੀ ਚੀਜ਼, ਸਟੇਟ ਦਾ ਤਾਂ ਹੱਕ ਹੁੰਦਾ ਹੀ ਹੁੰਦਾ ਹੈਗਾ।
ਓਕੇ। ਜੀ ਜੀ।
ਜੇ ਹੁਣ ਆਪਾਂ ਇੱਥੇ ਦੇਖ ਰਹੇ ਇਹਨਾਂ ਨੂੰ ਕੋਈ ਮੱਛੀਆਂ ਨਹੀਂ ਫੜਨ ਦਿੰਦਾ, ਠੀਕ ਹੈ ਜੀ, ਇਹਨਾਂ ਨੂੰ ਕੋਈ ਖੱਡ ਨਹੀਂ ਲਾਉਣ ਦਿੰਦਾ।
ਹਾਂ ਬਿਲਕੁਲ।
ਜਦੋਂ ਇਹਨਾਂ ਦੇ ਹੁਣ ਦੇਖੋ ਨਾ, ਹੁਣ ਸਿਲਟਿੰਗ ਦੇ ਹੋ ਜਾਣੀ ਹੈਗੀ, ਕਿੰਨੀ ਕਿੰਨੀ ਉੱਥੇ ਪਾਣੀ ਜਿੱਥੇ ਖੜ੍ਹ ਗਿਆ ਹੈਗਾ 5-6-6 ਫੁੱਟ ਰੇਤ ਹੋ ਜੂਗੀ, ਉਹ ਵੀ ਇਹਨਾਂ ਨੂੰ ਚੱਕਣ ਦਿੰਦੇ।
ਹੂੰ ਬਿਲਕੁਲ। ਹੂੰ
ਉਹ ਹੱਕ ਇਹਨਾਂ ਦਾ ਹੀ ਹੁੰਦਾ ਹੈਗਾ। ਰਿਪੇਰੀਅਨ ਰਾਈਟ ਇਹ ਦਿੰਦੀ ਹੈ ਕਿ ਦੋਨੋਂ ਚੀਜ਼ਾਂ ਤੁਹਾਡੀਆਂ ਨੇ, ਫਰੂਟਸ ਵੀ ਤੁਸੀਂ, ਫਲ ਵੀ ਤੁਸੀਂ ਖਾਂਦੇ ਹੋ, ਤੇ ਜੇ ਤੁਸੀਂ ਉਹਦਾ ਡਿਜ਼ਾਸਟਰ ਝੱਲਦੇ ਉਹ ਵੀ ਤੁਸੀਂ ਝੱਲਦੇ ਹੋਗੇ।
ਹੂੰ ਹੂੰ
ਤੇ ਉਹ ਜੋ ਅਸੀਂ ਸਟੇਟ ਆਫ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਉਹ ਸਾਡਾ ਹੱਕ ਬਣਦਾ। ਤਾਂ 1947 ਤੋਂ ਪਹਿਲਾਂ ਜਿਹੜਾ ਸਟੇਟ ਆਫ ਕਹਿ ਲਓ ਬੀਕਾਨੇਰ ਸੀ, ਸਾਨੂੰ ਸੀਨਰੇਜ ਦਿੰਦਾ ਰਿਹਾ ਹੈਗਾ। ਤਾਂ ਇਸ ਕਰਕੇ ਅਸੀਂ ਸਾਡਾ ਸਟੇਟ ਕੋਈ ਇਹ ਤਾਂ ਹੈ ਨਹੀਂ ਹੈਗੀ ਕਿ ਨਾਨ ਰਿਪੇਰੀਅਨ ਸਟੇਟ ਹੈਗਾ।
ਹਾਂ
ਉਸ ਤੋਂ ਬਾਅਦ ਇੰਦਰਾ ਗਾਂਧੀ ਕਨਾਲ ਵੀ ਇੱਥੋਂ ਨਿਕਲ ਕੇ ਜਾ ਰਹੀ ਹੈਗੀ, ਔਰ ਇੰਨੇ ਦੇ ਵਿੱਚੋਂ ਤਾਂ ਅਸੀਂ ਉਹਨੂੰ ਉਹ ਸਾਡਾ ਅਸੀਂ ਕੋਈ ਲੁੱਟਣ ਬੰਨੀ ਥੋੜ੍ਹੀ ਪਈ ਹੈਗੀ।
ਹਾਂ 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 ਹਾਂ
ਤੇ ਇਸ ਕਰਕੇ ਇਹ ਮੈਨ ਮੇਡ ਹੈਗਾ ਔਰ ਗਵਰਨਮੈਂਟ ਨੂੰ ਇਹਨੂੰ ਕੰਪਨਸੇਟ ਕਰਨਾ ਚਾਹੀਦਾ ਹੈਗਾ।
ਹੂੰ ਹਾਂ
ਪਰ ਇੱਕ ਫਿਕਰ ਦੀ ਗੱਲ ਹੋਰ ਇਹ ਹੈਗੀ ਕਿ ਹੁਣ ਅੱਜ ਮੈਂ ਨਿਊਜ਼ਪੇਪਰ ਦਾ ਟ੍ਰਿਬਿਊਨ ਪੜ੍ਹ ਰਿਹਾ ਸੀ ਆ, ਤਾਂ ਉਹਦੇ ਵਿੱਚ ਆਪਣੇ ਜਿਹੜੇ ਡਿਫੈਂਸ ਮਿਨਿਸਟਰ ਨੇ ਰਾਜਨਾਥ ਸਿੰਘ, ਉਹਨਾਂ ਨੇ ਰਨ ਮੰਥਨ ਦੇ ਮਿਓ ਦੇ ਵਿੱਚ ਇੱਕ Chief of Defence Services, Chief of Army, Chief of Air Force, Navy, ਤਿੰਨਾਂ ਨਾਮ ਕਰਕੇ ਤਾਂ ਉਹਨਾਂ ਨੇ ਇੱਕ ਆਪਦਾ ਡਿਸਕਸ਼ਨ ਹੋਈ ਹੈਗੀ, ਮੰਥਨ ਕੀਤਾ ਹੈਗਾ, ਰਨ ਮੰਥਨ ਹੈ ਕਿ ਜਿਹੜੀ ਉਹ ਉਹਨਾਂ ਦਾ ਸੀ ਹੈ ਕਿ ਜਿਹੜੀ ਹੁਣ ਵਾਰ ਲੱਗੇਗੀ ਉਹ ਪਤਾ ਨਹੀਂ ਕਿਹੜੇ ਵੇਲੇ ਲੱਗਣੀ ਹੈ। ਉਹ 2 ਮਹੀਨੇ ਤੋਂ ਲਾ ਕੇ 5 ਸਾਲ ਵੀ ਚੱਲ ਸਕਦੀ ਹੈ, 6 ਸਾਲ ਵੀ ਇਹ ਚੱਲ ਸਕਦੀ ਹੈਗੀ। ਔਰ ਉਹ ਕਹਿੰਦੇ ਇਹ ਟ੍ਰੈਡੀਸ਼ਨਲ ਮਤਲਬ ਜਿਵੇਂ ਪਹਿਲਾਂ ਹੁੰਦੇ ਸੀ ਵੀ ਟੈਂਕ ਚੱਲ ਰਹੇ ਸੀ ਜਾਂ ਕੋਈ ਜਹਾਜ਼ ਚੱਲ ਰਹੇ ਸੀ ਔਰ ਫੌਜਾਂ ਲੜ ਰਹੀਆਂ ਸੀ, ਉਸ ਤੋਂ ਬਿਨਾਂ ਉਹਨਾਂ ਨੇ ਕਿਹਾ ਵੀ ਸੈਟਲਾਈਟ, ਐਂਟੀ ਸੈਟਲਾਈਟ, ਹੋਰ ਚੀਜ਼ ਬਹੁਤ ਤਰੀਕੇ ਦੇ ਹੁਣ ਵਾਰਫੇਅਰ ਦਾ ਸਿਸਟਮ ਬਦਲ ਗਿਆ ਹੈਗਾ। ਪਰ ਉੱਥੇ ਉਹ ਇੱਕ ਨੁਕਤਾ ਭੁੱਲ ਗਿਆ ਕਿ ਇੱਕ ਹਾਈਡਰੋਲੋਜੀਕਲ ਵਾਰਫੇਅਰ ਹੁੰਦਾ ਹੈਗਾ ਕਿ ਤੁਸੀਂ ਇੱਕ ਡੈਮ ਬਣਾ ਲਓ, ਡੈਮ ਦਾ ਜਦੋਂ ਮਰਜ਼ੀ ਉਹਦਾ ਵਾਟਰ ਦੇ ਉੱਪਰ ਛੱਡ ਦਿਓ ਔਰ ਤੁਹਾਡਾ ਦੁਸ਼ਮਣ ਦੇਸ਼ ਉੱਥੇ ਨੂੰ ਖਤਮ ਕਰ ਦਿਆ ਜਾਂਦਾ, ਜਿਵੇਂ ਬ੍ਰਹਮਪੁੱਤਰ ਦੇ ਉੱਤੇ ਚਾਈਨਾ ਨੇ ਬਣਾਇਆ ਹੋਏਗਾ। ਹੁਣ ਅੱਜ ਕੱਲ੍ਹ ਸੈਟਲਾਈਟ ਦੇ ਉੱਤੇ ਇਹ ਤਾਂ ਹੈ ਨਹੀਂ ਹੈ ਕਿ ਸਾਡਾ ਸੈਟਲਾਈਟ ਤੇ ਕੰਟਰੋਲ ਹੈਗਾ, ਉਹ ਸਾਰਾ ਦਾ US control ਕਰ ਰਿਹਾ ਹੈਗਾ। ਤਾਂ ਜੇ ਕੱਲ੍ਹ ਨੂੰ ਬਾਈ ਚਾਂਸ ਅਸੀਂ ਬਾਰਡਰ ਤੇ ਬੈਠੇ ਹੋਏ ਹੈਗੇ, ਇਹ ਉਹੀ ਕਿਸਾਨ ਹੈ ਜਿਨ੍ਹਾਂ ਦੀ ਆਪਾਂ 2 ਮਹੀਨੇ ਪਹਿਲਾਂ ਸੈਲੀਬ੍ਰੇਟ ਕਰ ਰਹੇ ਸੀ ਕਿ ਜੀ ਇਹ ਤੇ ਬੜਾ ਸਾਡੇ ਨਾਲ ਖੜੇ ਹੈਗੇ ਜੋ ਲੜਾਈ ਆਪਰੇਸ਼ਨ ਸਿੰਦੂਰ ਦੇ ਵਿੱਚ ਹੈ। ਫੂਡ ਬਾਉਲ ਆਫ ਇੰਡੀਆ ਕਿਹਾ ਜਾਂਦਾ ਹੈਗਾ, ਰੋਟੀ ਦਾ ਵੀ ਭਾਂਡਾ ਹੈਗਾ, ਔਰ ਆਇਰਨ ਆਰਮ ਆਫ ਇੰਡੀਆ ਵੀ ਕਿਹਾ ਜਾਂਦਾ ਕਿ ਇੱਥੋਂ ਦੇ ਜਿਹੜੇ ਅੱਗੇ ਹਿੱਕ ਡਾ ਕੇ ਖੜਦੇ ਹੈਗੇ। ਪਰ ਜਿਸ ਤਰੀਕੇ ਦੇ ਨਾਲ ਮੈਂ ਇਹ ਕਹਿਣਾ ਵੀ ਜੇ ਸਾਡੇ ਤੋਂ ਆਪ ਤੋਂ ਹੀ ਅਸੀਂ ਮਾਧੋਪੁਰ ਵਰਗੇ ਜਿਹੜੇ ਦੇ ਗੇਟ ਨਹੀਂ ਸੰਭਾਲ ਸਕੇ ਤੇ ਦੂਸਰੇ ਨੂੰ ਅਸੀਂ ਕੀ ਕਹਾਂਗੇ? ਤੇ ਇਸ ਕਰਕੇ ਇਹ ਚੀਜ਼ ਨੂੰ ਸੋਚਣਾ ਚਾਹੀਦਾ ਹੈਗਾ। ਬਾਰਡਰ ਸਟੇਟ ਹੈਗਾ, ਜਿਹੜੇ ਤੁਸੀਂ ਇੱਥੇ ਵੈਸਟ ਤੋਂ ਜਿਹੜੀ ਥਿਉਰੀ ਤੁਸੀਂ ਇੰਪਲੀਮੈਂਟ ਕੀਤੀ ਹੈਗੀ, ਭਾਖੜਾ ਹੋ ਗਿਆ, ਡੈਮ ਹੋ ਗਿਆ, ਹੋਰ ਡੈਮ ਹੈ, ਉਹ ਤਾਂ ਡਿਮੋਲਿਸ਼ ਕਰ ਰਹੇ ਹੈਗੇ ਕਿ ਇਹ ਨਹੀਂ ਹੈਗਾ ਤੇ ਤੁਸੀਂ ਇੱਥੇ ਤਜਰਬੇ ਨਾ ਕਰੋ। ਉਹ ਹੁਣ ਉਹਨਾਂ ਦਾ ਇੱਕ ਟਾਈਮ ਹੁੰਦਾ, ਹਰ ਚੀਜ਼ ਦੀ ਉਮਰ ਹੁੰਦੀ ਹੈਗੀ, ਤਾਂ ਤੁਹਾਨੂੰ ਸਾਨੂੰ ਆਪਦਾ ਨਾਲ ਬਦਲਣਾ ਪਊਗਾ ਜਿਸ ਤਰੀਕੇ ਦੇ ਹਾਲਾਤ ਬਣਦੇ ਜਾਂਦੇ ਨੇ।
ਐਡਵੋਕੇਟ ਸਾਹਿਬ, ਤਾਂ ਫਿਰ ਇਹ ਮੰਨਿਆ ਜਾਵੇ ਕਿ ਹੁਣ ਤੱਕ ਇਹਨਾਂ ਕਿਸਾਨਾਂ ਦੇ ਨਾਲ ਜਿਨ੍ਹਾਂ ਦੀਆਂ ਜ਼ਮੀਨਾਂ ਦਰਿਆ ਦੇ ਵਿੱਚ ਆਉਂਦੀਆਂ ਨੇ, ਜਿਨ੍ਹਾਂ ਦੀਆਂ ਜ਼ਮੀਨਾਂ ਤੇ ਦਰਿਆ ਵਹਿੰਦਾ ਆ, ਜਿਵੇਂ ਹੁਣ ਤੱਕ ਇਹਨਾਂ ਨੂੰ ਕੱਖ ਨਹੀਂ ਮਿਲਿਆ, ਹੁਣ ਤੱਕ ਸਿਰਫ ਇਹਨਾਂ ਨੇ ਜਿਵੇਂ ਤੁਸੀਂ ਕਿਹਾ ਕਿ ਰਿਪੇਰੀਅਨ ਸਟੇਟ ਆ, ਤਾਂ ਉਹਦਾ ਹੱਕ ਇਹ ਹੁੰਦਾ ਹੈ ਕਿ ਜੇਕਰ ਉਹ ਐਡਵਾਂਟੇਜ ਵੀ ਉਹਦੀ, ਡਿਸਐਡਵਾਂਟੇਜ ਵੀ ਉਹਦੀ, ਪਲੱਸ ਮਾਈਨਸ ਸਾਰਾ ਉਹਦਾ ਆ। ਤਾਂ ਇਹਨਾਂ ਨੇ ਤਾਂ ਹਾਲੇ ਤੱਕ ਫਿਰ ਕੱਲੀ ਤਬਾਹੀ ਝੱਲੀ ਆ, ਕੱਲੀ ਬਰਬਾਦੀ ਝੱਲੀ ਆ, ਪਲੱਸ ਦੇ ਵਿੱਚ ਤਾਂ ਇਹਨਾਂ ਕੋਲੇ ਹਾਲੇ ਤੱਕ ਕੁਝ ਆਇਆ ਨਹੀਂ, ਤਾਂ ਫਿਰ ਹੁਣ ਤੱਕ ਇਹਨਾਂ ਨਾਲ ਧੱਕਾ ਹੀ ਹੁੰਦਾ ਰਿਹਾ।
ਦੇਖੋ, ਇਹਦੇ ਵਿੱਚ ਜੇ ਤੁਸੀਂ ਆਪਾਂ ਇਹਦੇ ਨਕਸ਼ੇ ਦੇਖਦੇ ਆ ਨਾ, ਇਹਨਾਂ ਦੇ ਵਿੱਚ ਜਿਵੇਂ ਬਹੁਤ ਸਾਰੇ ਪਿੰਡ ਮਿਲਦੇ ਆ ਇਹਦੇ ਵਿੱਚ, ਜਿਹੜੇ ਦੋਨੇ ਪਾਸੇ ਤੁਸੀਂ ਦਾ ਬੰਨ ਜਾਂਦਾ ਹੈਗਾ, ਤਾਂ ਉਹ ਜਦੋਂ ਪਾਣੀ ਆਉਂਦਾ ਹੁੰਦਾ ਸੀ ਆ, ਕਿਉਂਕਿ ਇਹ ਜਿਹੜਾ ਹਰੀਕੇ ਬਰਾਜ ਵਗੈਰਾ ਇਹ ਜਿਹੜਾ ਇਹ ਬਣਿਆ ਸੀ ਸਾਰਾ ਇੱਥੇ ਸਾਰਾ, ਇਹ ਜਿਹੜਾ ਫਸਟ ਤੁਹਾਨੂੰ ਦੱਸਿਆ ਗਿਆ, ਪਹਿਲਾ ਫਸਟ 5 ਇਅਰ ਪਲਾਨ ਸੀ ਗਵਰਨਮੈਂਟ ਆਫ ਪੰਜਾਬ ਦਾ 1951 ਤੋਂ 55, ਉਹਦੇ ਤਹਿਤ ਇਹਦੇ ਵਿੱਚ ਇਹ ਬਣਿਆ ਸੀਗਾ। ਔਰ ਉਸ ਤੋਂ ਬਾਅਦ ਇਹਨੇ ਉਹ ਤਬਾਹੀ ਮਚਾਈ ਹੈ ਕਿ ਲੋਕਾਂ ਨੂੰ ਆਪਦੇ ਪਿੰਡ ਛੱਡ ਕੇ ਕਿਸੇ ਹੋਰ ਦੂਰ ਉੱਚੀਆਂ ਥਾਵਾਂ ਤੇ ਪਿੰਡ ਨਵੇਂ ਵਸਾਉਣੇ ਪਏ ਸੀਗੇ। ਤੋ ਇਸ ਕਰਕੇ ਅੱਜ ਤੱਕ ਇਹ ਵਿਚਾਰੇ ਰੁਲੇ ਨੇ। ਜੇ ਉਹ ਤੋਂ ਮਿੱਟੀ ਚੱਕਦੇ ਆ ਤਾਂ ਇਹਨਾਂ ਤੇ ਕੇਸ ਹੈ, ਜੇ ਇਹਨਾਂ ਦੇ ਕੋਈ ਇਹਨਾਂ ਦੇ ਖੜਾ ਪਾਣੀ ਦੇ ਵਿੱਚ ਕੋਈ ਨਾ ਕੋਈ ਆ ਕੇ ਕੋਈ ਫਿਸ਼ਿੰਗ ਕਰਨ ਲੱਗ ਜਾਂਦਾ ਹੈਗਾ, ਕੋਈ ਠੇਕੇਦਾਰ ਹੁੰਦਾ, ਚਾਹੇ ਉਹ ਬਹੁਤ ਘੱਟ ਥਾਵਾਂ ਨੇ, ਪਰ ਸਫਰ ਤਾਂ ਫਿਰ ਵੀ ਇਹ ਕਰਦੇ।
ਪਰ ਇੱਕ ਗੱਲ ਹੋਰ ਵੀ ਆ, ਪਾਣੀ ਦਾ ਰੌਲਾ ਹਮੇਸ਼ਾ ਹਰਿਆਣੇ ਦੇ ਨਾਲ, ਰਾਜਸਥਾਨ ਦੇ ਨਾਲ ਰਿਹਾ। ਰਾਜਸਥਾਨ ਕਹਿੰਦਾ ਸਾਨੂੰ ਪਾਣੀ ਨਹੀਂ ਦਿੰਦੇ, ਹਰਿਆਣਾ ਕਹਿੰਦਾ ਸਾਨੂੰ ਪਾਣੀ ਨਹੀਂ ਦਿੰਦੇ। ਪਰ ਜਦੋਂ ਐਸੀ ਆਫਤ ਹੁੰਦੀ ਆਉਂਦੀ ਆ ਤਾਂ ਫਿਰ ਉਦੋਂ ਕੱਲਾ ਪੰਜਾਬ ਹੀ ਕਿਉਂ ਝੱਲੇ? ਫਿਰ ਉਦੋਂ ਹਰਿਆਣਾ ਕਿਉਂ ਨਹੀਂ, ਉਦੋਂ ਰਾਜਸਥਾਨ ਕਿਉਂ ਨਹੀਂ, ਉਦੋਂ ਕਿਉਂ ਉਹ ਪਿੱਛੇ ਹੋ ਜਾਂਦੇ ਨੇ? ਕਿਉਂਕਿ ਹਾਲਾਂਕਿ ਹਾਲੇ ਅਸੀਂ ਉਹਨਾਂ ਤੋਂ ਪਾਣੀਆਂ ਦਾ ਕੁਝ ਮੁੱਲ ਵੀ ਨਹੀਂ ਲੈ ਰਹੇ, ਮੁੱਲ ਹਾਲਾਂਕਿ ਜੋ ਬਣਦਾ ਪਰ ਉਹ ਵੀ ਨਹੀਂ ਲੈ ਰਹੇ। ਪਰ ਫਿਰ ਆਫਤ ਤਾਂ ਸਿਰਫ ਪੰਜਾਬ ਹੀ ਝੱਲੇ, ਪਰ ਜਦੋਂ ਪਾਣੀ ਦੀ ਜ਼ਰੂਰਤ ਆ ਉਦੋਂ ਹਰਿਆਣੇ ਨੂੰ ਵੀ ਚਾਹੀਦਾ, ਉਹ ਰਾਜਸਥਾਨ ਨੂੰ ਵੀ ਚਾਹੀਦਾ।
ਦੇਖੋ, ਇਹਦੇ 'ਚ ਹੈ ਕਿ ਹਰਿਆਣੇ ਨੂੰ ਮਿਲੀ ਇਹ ਚੀਜ਼ ਮੁਫਤ ਦੇ ਵਿੱਚ, ਉਹ ਯਮੁਨਾ ਦਾ ਨਹੀਂ ਸ਼ੇਅਰ ਕਰ ਰਹੇ। ਕਿਤੇ ਉਹਨਾਂ ਨੂੰ ਆਪਾਂ ਕਹਿੰਦੇ ਕਿ 8 MAF ਲੈ ਕੇ ਸਾਡੇ ਤੋਂ ਇਹ ਲੈ ਗਿਆ ਹੈਗਾ ਰਾਜਸਥਾਨ, ਕਿਤੇ ਹਰਿਆਣੇ ਨੇ ਕਿਹਾ ਵੀ ਉਹ ਧੱਕਾ ਹੋਇਆਗਾ ਵੀ ਸਾਨੂੰ ਉਹਦੇ 'ਚ ਵੀ ਸ਼ੇਅਰ ਦਿਓ। ਇਹ ਸਾਡੇ ਨਾਲ ਤਾਂ ਲੜਦਾ ਰਹਿੰਦਾ ਹੈਗਾ, ਉਹ ਮੁਫਤ ਦਾ ਹੀ ਲੈ ਗਿਆ ਹੈਗਾ, ਸਾਡਾ ਪਾਣੀ ਲੈ ਗਿਆ ਹੈਗਾ। ਜੇ ਹਰਿਆਣਾ ਵਾਕਿਆ ਹੀ ਪਾਣੀਆਂ ਦੀ ਇੰਨੀ ਹਮਦਰਦੀ ਰੱਖਦਾ ਹੈਗਾ ਤਾਂ ਰਾਜਸਥਾਨ ਵੱਲੋਂ ਕਿਉਂ ਨਹੀਂ ਉਂਗਲ ਕਰਦੇ ਕਰਕੇ ਕਹਿੰਦਾ ਵੀ ਤੁਸੀਂ ਪਾਣੀ ਕਿਉਂ ਆ? ਠੀਕ ਹੈ, ਪੰਜਾਬ ਹਰਿਆਣਾ ਅਸੀਂ ਅੱਡ ਹੋਏ ਹੈਗੇ, ਤੁਸੀਂ ਤੀਸਰੇ ਬੰਦੇ ਕੌਣ ਹੋਗੇ, ਸਟੇਟ ਕੌਣ ਹੋਗੇ? ਤਾਂ ਅੱਜ ਤੱਕ ਕਿਤੇ ਵੀ ਉਹ ਬੋਲਦਾ ਨਹੀਂ ਹੈਗਾ ਔਰ ਨਾ ਇਹਨਾਂ ਨੇ ਬੋਲਣਾ ਹੈਗਾ। ਔਰ ਮੈਂ ਇਹ ਕਹਿਣਾ ਵੀ ਉਹ ਮੈਂ ਇੱਕ ਆਪਣੇ ਐਕਸ ਮਿਨਿਸਟਰ ਹੱਥ ਜੋੜ ਕੇ, ਕੋਈ ਮਿੰਨਤਾਂ ਕਰਨ ਦੀ ਜ਼ਰੂਰਤ ਨਹੀਂ, ਅਸੀਂ ਕੋਈ ਮੰਗਤੇ ਨਹੀਂ ਹੈਗੇ। ਜੋ ਤੁਸੀਂ ਉਹ ਨਾ ਕਰੋ, ਜੋ ਤੁਸੀਂ ਕਾਨੂੰਨੀ ਚਾਰਜੋਈ ਕਰ ਸਕਦੇ ਹੋ, ਤੁਸੀਂ ਇਹਨੂੰ ਪ੍ਰੋਪਰਲੀ ਇਹਨੂੰ ਕੇਸ ਦੀ ਪੈਰਵਾਈ ਕਰੋ। ਠੀਕ ਹੈ, ਸਿਸਟਮ ਇਹਨਾਂ ਦਾ, ਜੱਜ ਇਹਨਾਂ ਦਾ ਹੈਗਾ। ਉਹ ਜਿਵੇਂ ਅਲਾਮਾ ਇਕਬਾਲ ਨੇ ਕਿਹਾ ਸੀਗਾ ਕਿ ਸਿਰ ਗਿਣੇ ਜਾਂਦੇ ਨੇ, ਜਦੋਂ ਕੋਈ ਵੀ ਕੋਈ ਜਮਹੂਰੀਅਤ ਹੁੰਦੀ ਉਹਦੇ 'ਚ ਸਿਰ ਗਿਣੇ ਜਾਂਦੇ ਨੇ, ਤਾਂ ਬੰਦੇ ਤੋਲੇ ਨਹੀਂ ਜਾਂਦੇ। ਠੀਕ ਆ, ਜਿਹਨਾਂ ਦੀ ਗਿਣਤੀ ਵੱਧ ਹੈਗੀ, ਪਰ ਸਮਾਂ ਕੁਛ ਨਹੀਂ ਪਤਾ ਕਿੱਧਰ ਨੂੰ ਜਾਂਦਾ ਹੁੰਦਾ ਹੈਗਾ। ਤੇ ਇਸ ਕਰਕੇ ਜੇ ਅਸੀਂ ਆਪਦੇ ਰਾਈਟਸ ਹੀ ਨਹੀਂ ਅਸਰਟ ਕਰਾਂਗੇ, ਅਸੀਂ ਆਪਦੇ ਹੱਕ ਹੀ ਨਹੀਂ ਬੋਲਾਂਗੇ, ਹੱਕ ਬੋਲਣੇ ਨਹੀਂ ਹੁੰਦੇ, ਲਿਖ ਕੇ ਨਹੀਂ ਦੇਵਾਂਗੇ, ਤਾਂ ਕੱਲ੍ਹ ਨੂੰ ਅਸੀਂ ਟੇਬਲ 'ਤੇ ਬੈਠ ਕੇ ਕਿਵੇਂ ਗੱਲ ਕਰਾਂਗੇ ਕਿ ਸਾਡੇ ਆਉਣ ਵਾਲੇ ਜਿਹੜੇ ਉਸ ਵੇਲੇ ਦੀ ਸੀਗੀ ਜਿਹੜੀ ਲੈਜਿਸਲੇਚਰ ਸੀਗੀ ਜਾਂ ਕੋਈ ਵੀ ਸੀਗਾ। ਠੀਕ ਹੈ, ਮੈਨੂੰ ਕੋਈ ਡਰ ਨਹੀਂ ਹੈ ਕਹਿਣ ਦੇ ਵਿੱਚ ਕਿ ਜੁਡੀਸ਼ਰੀ ਵੀ ਇਹਨਾਂ ਦੀ ਹੈ, ਸਭ ਕੁਝ ਇਹਨਾਂ ਦਾ ਹੈਗਾ, ਪਰ ਵਕਤ ਕੋਈ ਪਤਾ ਨਹੀਂ ਕਿਸ ਵੇਲੇ ਕਿੱਧਰ ਨੂੰ ਚੱਲਦਾ।
ਕਾਨੂੰਨ ਕੀ ਕਹਿੰਦਾ ਹੈ ਮੁਆਵਜ਼ੇ ਨੂੰ ਲੈ ਕੇ? ਕਾਨੂੰਨ ਕੀ ਕਹਿੰਦਾ ਜੋ ਜਿਹਦਾ ਇਹ ਦੁਖਾਂਤ ਚੱਲ ਰਹੇ ਨੇ, ਪਿਛਲੇ ਲੰਬੇ ਸਮੇਂ ਤੋਂ ਚੱਲ ਰਹੇ ਨੇ, ਜਿਵੇਂ ਬਜ਼ੁਰਗ ਦੱਸਦੇ ਨੇ ਕਿ 30 ਤੋਂ 40 ਵਾਰ ਸਾਡੇ ਪਾਣੀ ਜਿਹੜਾ ਹੈਗਾ, ਕਾਨੂੰਨ ਕੀ ਕਹਿੰਦਾ ਹੈ ਕਿ ਮੁਆਵਜ਼ਾ ਕੰਪਨਸੇਸ਼ਨ ਜਿਹੜੀ ਆ ਉਹ ਕਿੰਨੀ ਕਿਸਾਨ ਨੂੰ ਜਿਹੜੀ ਬਣਦੀ ਦੇਣੀ?
ਦੇਖੋ, ਦੋ ਤਿੰਨ ਚੀਜ਼ਾਂ ਨੇ। ਇੱਕ ਤਾਂ ਆਪਾਂ ਹਮੇਸ਼ਾ ਦੇਖਦੇ ਹਾਂ ਦਾ ਪੋਲਿਊਟਰ ਪੇਸ ਪ੍ਰਿੰਸੀਪਲ ਹੈਗਾ, ਜਿਹੜਾ ਪੋਲਿਊਟ ਕਰਦਾ। ਪੋਲਿਊਟ ਦਾ ਮਤਲਬ ਇਕੱਲਾ ਪਾਣੀ ਨਹੀਂ ਹੈਗਾ, ਜਿਹੜੀ 5-5 ਫੁੱਟ 6-6 ਫੁੱਟ ਗਾਰ ਪੈਂਦੀ ਹੈ ਉਹ ਵੀ ਤਾਂ ਪੋਲਿਊਟ ਹੋ ਜਾਂਦਾ ਨਾ ਤੁਹਾਡਾ ਐਨਵਾਇਰਮੈਂਟ ਹੈਗਾ, ਤੁਹਾਡੇ ਖੇਤ ਹੋ ਜਾਂਦੇ ਹੈਗੇ, ਉਹ ਇੱਕ ਤਾਂ ਇਹ ਪ੍ਰਿੰਸੀਪਲ ਆ ਜਾਂਦਾ ਹੈਗਾ। ਦੂਸਰੀ ਗੱਲ ਇਸ ਤਰ੍ਹਾਂ ਹੈਗੀ ਕਿ ਗਵਰਨਮੈਂਟ ਆਫ ਪੰਜਾਬ ਦੀ ਬਹੁਤ ਇੱਕ ਗਲਤ ਪਾਲਿਸੀ ਹੈਗੀ। ਮੈਂ ਬਠਿੰਡੇ ਦੀ ਗੱਲ ਦੱਸ ਦਿੰਦਾ ਵੀ ਕਿਸੇ ਵੇਲੇ ਉੱਥੇ 8000 ਰੁਪਇਆ ਦਿੱਤਾ ਸੀ ਪਿਛਲੇ ਸਮੇਂ, ਜਦੋਂ ਉੱਥੇ ਪਿੰਕ ਬੋਲਵਰਮ ਗੁਲਾਬੀ ਸੁੰਡੀ ਦਾ 12,000 ਸੀ, ਪਰ ਉਹਨਾਂ ਨੇ ਉਹਦੇ 'ਚ ਰੱਖਿਆ ਕਿ 5 ਏਕੜ ਉਹਨਾਂ ਨੇ ਮੈਕਸੀਮਮ ਜਿਹੜੀ ਵੱਧ ਤੋਂ ਵੱਧ ਉਹਦੀ ਲਿਮਟ ਰੱਖਤੀ ਹੈਗੀ। ਹੁਣ ਇੱਥੇ ਜੇ ਕੋਈ ਬੰਦਾ 50 ਏਕੜ ਜ਼ਮੀਨ ਠੇਕੇ ਤੇ ਲੈ ਕੇ ਕਰਦਾ ਹੈਗਾ ਤਾਂ ਉਹ ਵਿਚਾਰਾ ਕਰੂਗਾ ਕੀ? ਤਾਂ ਇਸ ਕਰਕੇ ਉਹ ਪਾਲਿਸੀ ਵੀ ਚੈਲੰਜ ਕਰਨ ਵਾਲੀ ਹੈਗੀ, ਗਵਰਨਮੈਂਟ ਤੱਕ ਦੇ ਕੰਨਾਂ ਦੇ ਵਿੱਚ ਆਵਾਜ਼ ਪਹੁੰਚਾਉਣ ਵਾਲੀ ਹੈਗੀ ਕਿ ਇਹ ਦੇਖੋ ਇਹ ਗਲਤ ਹੋ ਰਿਹਾ ਹੈਗਾ। ਤੇ ਇਸ ਕਰਕੇ ਇਹਦੇ ਵਾਸਤੇ ਲਾਅ ਆਫ ਟਾਟ ਹੁੰਦਾ ਕਿ ਡੈਮੇਜ ਦਾ ਹੈਗਾ। ਡੈਮੇਜ ਜਦੋਂ ਇਹ ਕਲੇਮ ਕਰਨਗੇ, ਜਿਸ ਵਕਤ ਇਹ ਆਪਦੀ ਪਾਲਿਸੀ ਬਣਾਉਣਗੇ, ਤਾਂ ਉਹ ਸਾਡੀ ਡਿਸਕਸ਼ਨ ਹਜੇ ਚੱਲ ਰਹੀ ਹੈਗੀ, ਹਜੇ ਤਾਂ ਅਸੀਂ ਰਿਕਾਰਡ ਵੀ ਨਹੀਂ ਸਾਡੇ ਕੋਲ ਪ੍ਰੋਪਰ ਹੈਗਾ।
ਹੂੰ। ਪਰ ਇੱਕ ਗੱਲ ਇਹ ਵੀ ਆ ਕਿ ਜਦੋਂ, ਕਿਉਂਕਿ ਜੋ ਸੂਬੇ ਦੇ ਮੁੱਖ ਮੰਤਰੀ ਹੁੰਦੇ ਨੇ, ਉਹਦਾ ਮਤਲਬ ਉਹਨਾਂ ਦੀ ਜ਼ੁਬਾਨ, ਉਹਨਾਂ ਦੀ ਕਹੀ ਹੋਈ ਗੱਲ ਜਿਹੜੀ ਆ ਉਹ ਬੜੀ ਅਹਿਮੀਅਤ ਰੱਖਦੀ ਆ। ਮੈਨੂੰ ਕਾਨੂੰਨੀ ਪੱਖ ਤੋਂ ਜਰਾ ਸਮਝਾਇਓ, ਕਿਉਂਕਿ ਜੇਕਰ ਸੂਬੇ ਦੇ ਮੁੱਖ ਮੰਤਰੀ ਨੇ ਇਹ ਕਹਿਤਾ ਕਿ ਅਸੀਂ ਮੁਰਗੀਆਂ ਦਾ ਮੁਆਵਜ਼ਾ, ਬੱਕਰੀਆਂ ਦਾ ਮੁਆਵਜ਼ਾ ਤੁਹਾਨੂੰ ਦੇਵਾਂਗੇ, ਕੱਦੂ ਦਾ ਮੁਆਵਜ਼ਾ ਤੁਹਾਨੂੰ ਦੇਵਾਂਗੇ, ਦੁਬਾਰਾ ਝੋਨਾ ਲਵਾਂਗੇ, ਲਵਾਈ ਤੁਹਾਨੂੰ ਦੇਵਾਂਗੇ, ਇੱਥੋਂ ਤੱਕ ਕਹਿਤਾ, ਪਰ ਅਸਲੀਅਤ ਗਰਾਊਂਡ ਤੇ ਆ ਕੇ ਕੁਝ ਵੀ ਉਹਨਾਂ ਕਿਸਾਨਾਂ ਨੂੰ ਨਹੀਂ ਮਿਲਿਆ, ਕੁਝ ਵੀ ਉਹਨਾਂ ਕਿਸਾਨਾਂ ਕੋਲੇ ਜਿਹੜਾ ਹੈਗਾ ਨਹੀਂ ਪਹੁੰਚਿਆ। ਕਾਨੂੰਨ ਕੀ ਤਾਂ ਕੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵੀ ਕੋਰਟ ਦੇ ਵਿੱਚ ਖਿੱਚਿਆ ਜਾ ਸਕਦਾ ਕਿ ਭਾਈ ਤੁਹਾਡੇ ਬੋਲ ਕੀ ਨੇ, ਤੁਸੀਂ ਕੀਤਾ ਕੀ ਆ?
ਦੇਖੋ, ਜਿਹੜਾ ਉਹ ਬੋਲਦੇ ਹੁੰਦੇ ਆ ਨਾ, ਈਵਨ ਉਹ ਆਪਦਾ ਕਹਿ ਲਓ ਮੈਨੀਫੈਸਟੋ ਵੀ ਲਿਖ ਦਿੰਦਾ, ਉਹ ਕਦੇ ਵੀ ਉਹ ਲੀਗਲ ਡਾਕੂਮੈਂਟ ਨਹੀਂ ਹੁੰਦਾ ਕਿ ਅਸੀਂ ਉਹਨੂੰ ਚੈਲੰਜ ਕਰ ਸਕੀਏ।
ਹਾਂ।
ਇਹਦੇ ਬਾਰੇ ਤਾਂ ਮੈਂ ਬਸ ਤੁਹਾਨੂੰ ਗੱਲ ਕਲੀਅਰ ਕਰ ਦਿਆਂ, ਇਹ ਤਾਂ ਇਹੀ ਹੈਗੀ ਕਿ ਅਸੀਂ ਜਿਸ ਉਹਨਾਂ ਦੇ ਇਲੈਕਸ਼ਨ ਆਉਂਦੇ ਆ ਜਾਂ ਕੋਈ ਵੀ ਹੁੰਦੀ ਹੈਗੀ, ਅਸੀਂ ਉਹਦੇ ਉਹਨਾਂ ਨੂੰ ਸਵਾਲ ਜਵਾਬ ਜੋ ਪੰਜਾਬ ਪਿਛਲੇ 2-3 ਸਾਲਾਂ ਤੋਂ ਕਰ ਸਕਦਾ ਤਾਂ ਉਹ ਅਸੀਂ ਕਰ ਸਕਦੇ ਹੈਗੇ।
ਹੂੰ ਹੂੰ
ਇਸ ਕਰਕੇ ਇਸੇ ਤੇ ਚੀਜ਼ ਦਾ ਇਹ ਫਾਇਦਾ ਚੱਕਦੇ ਹੈਗੇ, ਲੋਕਾਂ ਨੂੰ ਝੂਠ ਬੋਲਦੇ ਹੈਗੇ।
ਹੂੰ
ਹਾਂ, ਦੂਸਰੀ ਗੱਲ ਇਹ ਵੀ ਤਾਂ ਕਰ ਸਕਦੇ ਕਿ ਜਦੋਂ national disaster Government of India declare ਕਰਦੀ ਹੈ ਕਿਸੇ ਨੂੰ ਵੀ, ਤਾਂ ਉਹ ਮੈਂ ਜਾਂ ਤੁਸੀਂ ਨਹੀਂ ਐਪਲੀਕੇਸ਼ਨ ਮੂਵ ਕਰ ਸਕਦਾ।
ਜੀ ਹੂੰ
ਸਟੇਟ ਉਹਨਾਂ ਨੂੰ ਇੱਕ ਐਪਲੀਕੇਸ਼ਨ ਮੂਵ ਕਰਦਾ ਕਿ ਇਹਨੂੰ ਨੈਸ਼ਨਲ ਡਿਜ਼ਾਸਟਰ ਕੀਤਾ ਜਾਵੇ, ਕਿਉਂਕਿ ਨੈਸ਼ਨਲ ਡਿਜ਼ਾਸਟਰ ਹੈਗੀ ਹੈ ਨਾ।
ਹੂੰ
ਪਾਣੀ ਕਿਹਨੂੰ ਜਾ ਰਿਹਾ? ਰਾਜਸਥਾਨ ਨੂੰ। ਪਾਣੀ ਕਿਹਨੂੰ ਜਾ ਰਿਹਾ?
ਬਿਲਕੁਲ ਬਿਲਕੁਲ।
ਹਰਿਆਣੇ ਨੂੰ ਜਾ ਰਿਹਾ ਹੈਗਾ। ਹਾਲਾਤ ਦੇਖੋ ਸਾਡੇ ਹੈਗੇ, ਲੋਕਾਂ ਦੀਆਂ ਜ਼ਮੀਨਾਂ ਹੈਗਾ, ਤਾਂ ਉਹਨਾਂ ਦੀ ਇੱਕ ਟੀਮ ਆਉਂਦੀ ਹੈ ਸਰਵੇ ਕਰਨ ਲਈ, ਕਮ ਸੇ ਕਮ ਉਹਨੂੰ ਨਾਲ ਲੈ ਕੇ ਤਾਂ ਜੋ ਪੈਕੇਜ ਵੱਧ ਤੋਂ ਵੱਧ ਕਰ ਸਕੇ।
ਹੂੰ
ਤਾਂ ਸਾਨੂੰ ਇਹ ਕਰਨਾ ਚਾਹੀਦਾ। ਮੈਂ ਇਕੱਲੇ ਇਹ ਨਹੀਂ ਕਹਿੰਦਾ ਕਿ ਜਿਹੜੇ ਇੱਥੇ ਵਿਚਾਰੇ ਹੁਣ ਇੱਕ ਦੀ ਤਾਂ ਜ਼ਮੀਨ ਹੈ, ਇੱਕ ਬੇਜ਼ਮੀਨੇ ਨੇ, ਪਿੰਡਾਂ ਦਿਹਾੜੀਆਂ, ਹੁਣ ਆਪਾਂ ਦੇਖੋ ਵਿਚਾਰੇ ਗਰੀਬ 2 ਮਹੀਨੇ ਖਾਣਗੇ ਕੀ?
ਹੂੰ ਬਿਲਕੁਲ।
ਤਾਂ ਅਸੀਂ ਉਹਨਾਂ ਬਾਰੇ ਵੀ ਉਹਨਾਂ ਨੂੰ ਕੋਈ ਨਾ ਕੋਈ ਪਾਲਿਸੀ ਤਾਂ ਉਹਨਾਂ ਵਾਸਤੇ ਹੋਣੀ ਚਾਹੀਦੀ ਨਾ ਕਿ ਜਿਹੜੇ ਉਹਨਾਂ ਕੋਲ ਕੁਝ ਵੀ ਨਹੀਂ ਖਾਣ ਨੂੰ ਰਿਹਾ ਹੈਗਾ, ਨਾ ਘਰੇ ਕੋਈ ਜਾਨਵਰ ਰਿਹਾ, ਨਾ ਕੁਛ ਉਹਨਾਂ ਨੂੰ ਕੋਈ ਦੁੱਧ ਪੀਣ ਨੂੰ ਰਿਹਾ ਹੈਗਾ, ਨਾ ਉਹਨਾਂ ਦੇ ਘਰੇ ਕੋਈ ਕਣਕ ਹੈ, ਨਾ ਆਟਾ ਹੈਗਾ, ਉਹ ਵਿਚਾਰੇ ਲਾਈਨਾਂ 'ਚ ਲੱਗ ਕੇ ਖੜ੍ਹੇ ਹੋਏ ਹੈਗੇ।
ਹੂੰ ਹੂੰ
ਤਾਂ ਠੀਕ ਹੈ ਕਿ ਉਹ ਹੱਸ ਰਹੇ ਹੈਗੇ, ਕਿਉਂਕਿ ਇੱਥੋਂ ਦਾ ਮਾਝੇ ਦਾ ਇਲਾਕਾ ਹੀ ਇੰਨਾ ਦਲੇਰ ਹੈਗਾ ਕਿ ਉਹਨੂੰ ਬੜੀ ਲੋਕ ਪਰਸਨਲ ਤੌਰ ਦੇ ਉੱਤੇ ਉਹਨਾਂ ਦੀ ਬੜੀ ਮਦਦ ਕਰ ਸਕਦੇ ਹੈਗੇ।
ਬਿਲਕੁਲ। ਹੂੰ ਹੂੰ
ਪਰ ਦੇਖੋ ਜਿਵੇਂ ਵੀ ਹੁੰਦਾ ਹੈਗਾ, ਪਰ ਮੈਨੂੰ ਲੱਗਦਾ ਕਿ ਜੇ ਲੋਕ ਲਾਮਬੰਦ ਹੋਣਗੇ ਤਾਂ ਇੱਕ ਪੋਜ਼ੀਟਿਵ ਇਹਦੇ ਵਿੱਚੋਂ ਕੁਛ ਨਾ ਕੋਈ ਰਸਤਾ ਨਿਕਲੂਗਾ।
ਜੀ ਐਡਵੋਕੇਟ ਸਾਹਿਬ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
Thank you, ਮਿਹਰਬਾਨੀ।
ਸੋ ਕਾਨੂੰਨੀ ਪੱਖ ਸਮਝਣ ਦੀ ਕੋਸ਼ਿਸ਼ ਕੀਤੀ ਐਡਵੋਕੇਟ ਗੁਰਵਿੰਦਰ ਸਿੰਘ ਸਿੱਧੂ ਮੇਰੇ ਨਾਲ ਸੀ। ਉਮੀਦ ਹੈ ਤੁਹਾਨੂੰ ਮੁਲਾਕਾਤ ਪਸੰਦ ਆਈ ਹੋਣੀ ਹੈ, ਤਾਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।